ਆਜਾਣ ਲੋਕਾਂ ਦਾ ਬਾਤ ਪਾਲਨ ਪਰਕਟੇ ਗੁਰ ਤੇਗ ਬਹਾਦਰ ਸਗਰ ਸਿਸ਼ਟ ਪਟਾਫੀ ਚਾਦਰ ਤਿਲਕ ਜੰਜੂ ਦੇ ਰਾਖੇ ਮਹਾਨ ਸਤਿਗੁਰੂ ਧਰਮ ਰਖਕ ਪੂਰੀ ਮਨੁੱਖਤਾ ਦੇ ਸਾਂਝੇ ਰਹਿਬਰ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜੀ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਹੁੰਦੇ ਸਿੱਖਾਂ ਦੀ ਨਮੈਂਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਅਪਰੰਧ ਕਮੇਟੀ ਦੇ ਮੁਖ ਸੇਵਾਦਾਰ ਸਰਦਾਰ ਹਜਿੰਦਰ ਸਿੰਘ ਜੀ ਤਾਮੀ ਸਹਿਬ ਪ੍ਰਧਾਨ ਸਾਹਿਬ ਜੀ ਨੇ ਆਪ ਜੀ ਦੇ ਨਾਲ ਵਿਸਤਾਰ ਸਹਿਤ ਸਾਰੇ ਸਮਾਗਮਾਂ ਸੰਬੰਧੀ ਜੋ ਪ੍ਰੋਗਰਾਮ ਲਈ ਕਿ ਇਹਨਾਂ ਦੇ ਸੰਬੰਧੀ ਵਿਸਤਾਰ ਸਹਿਤ ਚਾਲਣਾ ਪਾਇਆ ਹੈ ਰਾਤਰੀ ਜੋ ਨਗਰ ਕੀਰਤਨ 21 ਅਗਸਤ ਤੋਂ ਗੁਰਦੁਆਰਾ ਧੋੜੀ ਸਾਹਿਬ ਸਾਵਨ ਤੋਂ ਆਰੰਭ ਹੋਇਆ ਸਾਨੂੰ ਸਿੱਖਾਂ ਦੇ ਮੁਕੱਦਸ ਸਥਾਨ ਸਤਲਜ ਕੰਢੇ ਸ੍ਰੀ ਹਰਮੰਦਰ ਸਾਹਿਬ ਵਿਖੇ ਪੁੱਜੇ ਸਨ ਪੰਜ ਪਿਆਰੇ ਸਹਿਬਾਨ ਸ਼ਾਂਤੀ ਸਿੰਘ ਨਗਾਰਤੀ ਸਿੰਘ ਅਤੇ ਗੁਰੂ ਦੀ ਛਤਰ ਛਾਇਆ ਹੇਠ ਜੋ ਨਗਰ ਕੀਰਤਨ ਆਰੰਭ ਹੋਇਆ ਹੈ ਸੰਗਤਾਂ ਨੇ ਜਿੰਨੇ ਵੀ ਸਟੇਟਾਂ ਦੇ ਵਿੱਚ ਸ਼ਹਿਰਾਂ ਪਿੰਡਾਂ ਵਿੱਚ ਨਗਰ ਕੀਰਤਨ ਗਿਆ ਬੜੀ ਸ਼ਰਧਾ ਭਾਵਨਾ ਦੇ ਨਾਲ ਸਵਾਗਤ ਕੀਤਾ ਹੈ ਸਾਰੇ ਪ੍ਰਬੰਧਕੀ ਤੇ ਹਨ ਮੈਂ ਦਾਸ 10 ਵੱਲੋਂ ਸਾਡੇ ਮਾਨਯੋਗ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਮੁਖਰੰਤੀ ਸੱਚਕੰਢੀ ਸ੍ਰੀ ਹਰਮੰਦਰ ਸਾਹਿਬ ਜਿਨ੍ਹਾਂ ਨੇ ਦਾਸ ਨੂੰ ਸੇਵਾ ਦਾ ਇਹ ਮੌਕਾ ਬਖਸ਼ਿਸ਼ ਕੀਤਾ ਸਾਡੇ ਪ੍ਰਧਾਨ ਸਾਹਿਬ ਦਾ ਸਮੂਚੀ ਜੋ ਕਮੇਟੀ ਹੈ ਸਮੂਚੇ ਪ੍ਰਬੰਧ ਦਾ ਜਿਹਦੇ ਵਿੱਚ ਸਕੰਤਰ ਸਹਿਬਾਨ ਮਹਿੰਦਰ ਸਹਿਬਾਨ ਚਾਰ ਸਹਿਬਾਨ ਸਾਰਾ ਸਟਾਫ ਜਿਨ੍ਹਾਂ ਨੇ ਬੜੀ ਤੰਦਹੀ ਦੇ ਨਾਲ ਆਪਣੀਆਂ ਸਵਾਵਾਂ ਨਿਭਾਈਆਂ ਨੇ ਤੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪ ਲਈਆਂ ਨੇ ਦੇ ਪਾਰਸ਼ਾ ਜੀ ਦਾ ਇਹ ਸਾਨੂੰ ਉਪਦੇਸ਼ ਹੈ ਜੋ ਸਾਨੂੰ ਜਿਸ ਤਰ੍ਹਾਂ ਕਿਰਪਾ ਕਰਦੇ ਹਨ ਜੈਸੇ ਪਾਹਨ ਜਲ ਮਹਿ ਰਾਖਿਓ ਪੈਦਾ ਨਾਹੀਂ ਤਹਿ ਪਾਣੀ ਤੈਸੀ ਤੁ ਮੁਤਾਹ ਪਛਾਨੋ ਭਗਤੀਹੀਨ ਜੋ ਪ੍ਰਾਨੀ ਪਾਹਨ ਕਹਿੰਦੇ ਨੇ ਪੱਥਰੋਂ ਜੋ ਕਹਿੰਦੇ ਜੀਵ ਪ੍ਰਮਾਤਮਾ ਦੀ ਬੰਦਗੀ ਨਹੀਂ ਕਰਦਾ ਭਗਤੀ ਨਹੀਂ ਕਰਦਾ ਉਸ ਦਿੱਤੀ ਹੋਈ ਰੱਤ ਦਾ ਸ਼ੁਕਰ ਨਹੀਂ ਕਰਦਾ ਉਹ ਕਿਰਤ ਕਰਨ ਪੱਥਰ ਦੇ ਸਮਾਨ ਹੈ ਤੇ ਮਹਾਰਾਜ ਦਾ ਉਪਦੇਸ਼ ਹੈ ਸਾਨੂੰ ਜੋ ਸਾਡੇ ਤੇ ਮਹਾਰਾਜ ਨੇ ਬਖਸ਼ਾ ਕੀਤੇ ਨੇ ਸਾਨੂੰ ਮਾਣ ਬਖਸ਼ ਕੀਤਾ ਸਿੱਖਾਂ ਨੂੰ ਐਸੇ ਮਹਾਨ ਸਤਿਗੁਰੂ ਦਾ ਜਿਹੜਾ ਇਹ ਸ਼ਹੀਦੀ ਪੁਰਬਾ ਪਾਰਸ਼ਾ ਜੀ ਦਾ ਗੁਰੂ ਆਇ ਪੁਰਬਾ ਦਸਵੇਂ ਪਾਸ਼ਾ ਜੀ ਦਾ ਉਹ ਜੋ ਸਮਾਗਮ ਆਨੰਦਪੁਰ ਸਾਹਿਬ ਲੀਕੇ ਹਨ ਤੇ ਪ੍ਰਧਾਨ ਸਾਹਿਬ ਜੀ ਨੇ ਬੇਨਤੀ ਕੀਤੀ ਹੈ ਵੀ ਘਰ ਘਰ ਦਾ ਬੱਚਾ ਪਰਿਵਾਰਾਂ ਸਮੇਤ ਹਰੇਕ ਸੰਗਤ ਉਥੇ ਜਰੂਰ ਨਤਮਸਤ ਹੋਵੇ ਤਾਂ ਹੀ ਜਿਹੜੇ ਇਹ ਸਾਡੇ ਗੁਰਪੁਰਬ ਮਨਾਉਣੇ ਸ਼ਤਾਬ ਦੀ ਮਨਾਉਣੀਆਂ ਸਫਲ ਹਨ ਸਾਰੇ ਪ੍ਰਬੰਧ ਆਪ ਸਮੁੱਚੇ ਮੀਡੀਆ ਦਾ ਦਾਸ ਵੱਲੋਂ ਪ੍ਰਧਾਨ ਸਾਹਿਬ ਵੱਲੋਂ ਸਾਡੇ ਸਿੰਘ ਸਾਹਿਬ ਜੀ ਕੈਨੀ ਰਗੀ ਸਿੰਘ ਜੀ ਨੂੰ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਹੋਈਆਂ ਪੂਲਾਂ ਦੀ ਖੇਮਾ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੀਤੀ ਕਾਥਾਂ ਨਮਰਦਾ ਸਾਹਿਬ ਜੀ ਇਹ ਮਹਾਨ ਸਤਾਵ ਦੀਆਂ ਕਰਮਾ ਵਾਲਾ ਦੇ ਹਿੱਸੇ ਆਉਂਦੀਆਂ ਸੋ ਬਾਤ ਤੋਂ ਬਾਅਦ ਸਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਮਹਾਨ ਨਗਰਕੀਤਨ ਦੇ ਵਿੱਚ ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਸਾਰਿਆਂ ਦਾ ਧੰਨਵਾਦ ਤੇ ਹੁਣ ਜਿਹੜੇ ਸਾਡੇ ਸਮਾਗਮ 21 ਨਵੰਬਰ ਤੋਂ ਲੈ ਕੇ 30 ਨਵੰਬਰ ਤੱਕ 29 ਨਵੰਬਰ ਤੱਕ ਆ ਉਹਦੇ ਵਿੱਚ ਵੀ ਸਾਰੇ ਹਾਜ਼ਰੀਆਂ ਭਰਨ ਗੁਰੂ ਨਾਨਕ ਦੇ ਪਾਤਸ਼ਾਹ ਨੇ ਕਿਰਪਾਏ ਬਖਸ਼ਿਸ਼ ਕੀਤੀ ਕੀਤੀ ਸੇ ਸਮੁੱਚੀ ਲਗਾਈ ਨੂੰ ਜ਼ਿਲ੍ਹਾ ਗੁਰੂਕੇ ਸਿੱਖ ਦੀ ਅਰਦਾਸ ਸਮਾਪਤ ਹੁੰਦੀ ਆ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਕਿਰਤ ਕਰੀਏ ਧਰਮ ਦੀ ਨਾਮ ਜਪੀਏ ਗੁਰੂ ਦਾ ਕਿਉਂਕਿ ਪਰਮੇਸ਼ਰ ਦਾ ਜੇ ਦਵਾਰ ਖੁੱਲਦਾ ਤੇ ਗੁਰੂ ਸਾਹਿਬ ਕਿਰਪਾ ਤੇ ਬਖਸ਼ਿਸ਼ ਕਰਦੇ ਆ ਤੇ ਦਸਵੰਦ ਵੀ ਕਢੀਏ ਇਹੋ ਸਾਨੂੰ ਉਦੇਸ਼ ਆ ਜੋ ਸਾਰੇ ਵੱਧ ਚੜ੍ਹ ਕੇ ਆਪਾਂ ਇਨਾ ਸਮਾਗਮਾਂ ਦੇ ਵਿੱਚ ਆਨੰਦਪੁਰ ਸਭ ਸਾਰੇ ਸ਼ਾਮਲ ਹੋ ਗਏ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ